ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ 12 ਮਾਰਚ, ਮੰਗਲਵਾਰ। ਤੇ ਇੱਧਰ ਜੀ ਹੈਗਾ ਸ਼ਾਮ ਦਾ ਟਾਈਮ, 4:30, 4:45 ਦਾ ਟਾਈਮ ਹੋਣਾ। ਤੇ ਇੱਧਰ ਜੀ ਹੁਣ ਆਪਾਂ ਕਰਦੇ ਹਾਂ ਸ਼ਾਮ ਦੀ ਦਾਲ ਸਬਜ਼ੀ ਦੀ ਤਿਆਰੀ। ਤੇ ਇੱਧਰ ਮੈਂ ਨਾ ਪਿਆਜ਼ ਕੱਟਦੀ ਪਈ ਸੀਗੀ, ਪਿਆਜ਼ ਮੈਂ ਹੋਰ ਵੀ ਛਿੱਲ ਕੇ ਰੱਖੇ, ਹੋਰ ਵੀ ਕੱਟਾਂਗੀ ਹਲੇ। ਤੇ ਆਹ ਹੈਗਾ ਜੀ ਲਸਣ ਹਰਾ ਭੂਕਾਂ ਵਾਲਾ, ਆਪਣੇ ਪਲਾਟ ਦਾ ਤਾਜ਼ਾ ਤਾਜ਼ਾ ਲਸਣ ਸੀਗਾ। ਤੇ ਪਾਲਕ ਵੀ ਆਪਣੇ ਘਰ ਦੀ ਹੀ ਪਲਾਟ 'ਚ ਲਾਈ ਹੋਈ ਸੀਗੀ, ਤੇ ਪਾਲਕ ਵੀ ਕੱਟ ਕੇ ਰੱਖ ਲਈ ਹੈ ਮੈਂ। ਤੇ ਇੱਧਰ ਆਪਾਂ ਜੀ ਛੋਲਿਆਂ ਦੀ ਦਾਲ ਦੁਪਹਿਰੇ ਭਿਉਂ ਕੇ ਰੱਖ ਦਿੱਤੀ ਸੀਗੀ, ਤੇ ਪਾਲਕ ਨੂੰ ਆਪਾਂ ਧੋ ਲੈਂਦੇ ਹਾਂ ਜੀ। ਦੇਖੋ ਪਾਲਕ ਦੇ ਵਿੱਚ ਕਿੰਨੀ ਮਿੱਟੀ ਨਿਕਲੀ ਹੈ, ਦੋ ਤਿੰਨ ਪਾਣੀਆਂ ਦੇ ਵਿੱਚ ਧੋਤੀ ਹੈ ਮੈਂ ਪਾਲਕ। ਤੇ ਦਾਲ ਨੂੰ ਮੈਂ ਪਹਿਲਾਂ ਧੋ ਕੇ ਤੇ ਕੁੱਕਰ ਦੇ ਵਿੱਚ ਪਾ ਕੇ ਰੱਖ ਦਿੱਤਾ। ਤੇ ਉੱਧਰ ਮੈਂ ਜੀ ਪਿਆਜ਼ ਕੱਟ ਲਏ ਹੈ, ਪਿਆਜ਼ ਤੇ ਹਰਾ ਲਸਣ ਤੇ ਨਾਲ ਟਮਾਟਰ ਤੇ ਨਾਲ ਅਦਰਕ ਕੱਦੂਕਸ਼ ਕਰ ਲਿਆ ਥੋੜ੍ਹਾ ਜਿਹਾ, ਤੇ ਹਰੀਆਂ ਮਿਰਚਾਂ ਕੱਟ ਲਈਆਂ। ਤੜਕਾ ਜਿਹੜਾ ਵੀ ਆ, ਜਿਹੜੇ ਵੀ ਆਪਾਂ ਸਮਾਨ ਦਾ ਤੜਕਾ ਲਾਉਣਾ ਨਾ, ਉਹ ਆਪਾਂ ਸਾਰਾ ਕੁਛ ਕੱਟ ਕੇ ਨਾ ਇਹਦੇ ਵਿੱਚ ਹੀ ਪਾ ਦਾਂਗੇ। ਪਾਲਕ ਵੀ ਪਾਤੀ ਹੈ। ਆਹ ਵੇਖੋ ਜੀ, ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ ਵਗੈਰਾ, ਹਰਾ ਲਸਣ ਆਪਾਂ ਸਾਰਾ ਕੁਛ ਵਿੱਚੇ ਪਾਤਾ। ਤੇ ਹੁਣ ਆਪਾਂ ਥੋੜ੍ਹੀ ਜਿਹੀ ਹਲਦੀ ਪਾਤੀ ਹੈ ਤੇ ਲੂਣ ਪਾ ਦਾਂਗੇ ਆਪਾਂ ਆਪਣੇ ਸਵਾਦ ਦੇ ਅਕੋਰਡਿੰਗ, ਤੇ ਹਲਕੀ ਜਿਹੀ ਲਾਲ ਮਿਰਚ ਪਾਈ ਹੈ। ਬਾਕੀ ਆਪਾਂ ਫਿਰ ਜਦੋਂ ਤੜਕਾ ਲਾਵਾਂਗੇ ਨਾ, ਫਿਰ ਵੀ ਪਾਵਾਂਗੇ, ਨਾਲੇ ਹਰੀਆਂ ਵੀ ਪਾਈਆਂ ਹੋਈਆਂ ਨੇ ਮਿਰਚਾਂ। ਤੇ ਹੁਣ ਆਪਾਂ ਜੀ ਇਹਨੂੰ ਬਸ ਨਾ ਥੋੜ੍ਹਾ ਜਿਹਾ 2 ਕੁ ਚਮਚੇ ਆਪਾਂ ਰਿਫਾਇੰਡ ਪਾਤਾ। ਤੇ ਹੁਣ ਇਹਨੂੰ ਆਪਾਂ ਨਾ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਇਹਨੂੰ ਆਪਾਂ ਨਾ 12-13 ਸੀਟੀਆਂ ਲਵਾ ਲਾਂਗੇ। ਛੋਲਿਆਂ ਦੀ ਦਾਲ ਹੈ, ਉਹਨੂੰ ਟਾਈਮ ਲੱਗ ਜਾਂਦਾ ਥੋੜ੍ਹਾ ਗਲਣ ਨੂੰ। ਤੇ ਲੋ ਜੀ, ਆਪਾਂ ਨਾ ਹੁਣ ਆ ਗਏ ਹਾਂ ਮੰਡੀ। ਹੁਣ 7:30, 8 ਵਜੇ ਦਾ ਟਾਈਮ ਹੈ ਤੇ ਇੱਧਰ ਆਪਣੇ ਮੰਗਲਵਾਰ ਦੀ ਮੰਡੀ ਲੱਗੀ ਹੈ। ਮੰਗਲਵਾਰ ਤੇ ਸ਼ੁੱਕਰਵਾਰ ਮੰਡੀ ਲੱਗਦੀ ਹੈ ਸਾਡੇ ਘਰ ਕੋਲ। ਤੇ ਹੁਣ ਆਪਾਂ ਮੰਡੀ ਆਏ ਹਾਂ, ਥੋੜ੍ਹੀ ਬਹੁਤੀ ਸਬਜ਼ੀਆਂ ਲੈਣੀਆਂ, ਜ਼ਿਆਦਾ ਤਾਂ ਨਹੀਂ ਲੈਣੀਆਂ, ਆਲੂ ਉਲੂ ਖਤਮ ਸੀਗੇ। ਤੇ ਅੱਜ ਨਾ ਮੰਡੀ ਦੇ ਵਿੱਚ ਕਾਫੀ ਜ਼ਿਆਦਾ ਗੱਡੀਆਂ ਗੁੱਡੀਆਂ ਦਾ ਰਸ਼ ਪਿਆ ਹੋਇਆ ਸੀ, ਟਰੈਫਿਕ ਹੀ ਬਣ ਗਿਆ ਸੀ ਅੱਜ ਤਾਂ ਟਰੈਫਿਕ ਰੋਡ ਮੰਡੀ ਦੇ ਵਿੱਚ, ਕਿਉਂਕਿ ਜਿਹੜੀ ਮੇਨ ਸੜਕ ਹੈ ਨਾ ਸਾਡੇ ਇੱਧਰ, ਉਹ ਕਾਫੀ ਚਿਰਾਂ ਦੀ 2-3 ਮਹੀਨੇ ਹੋ ਗਏ ਪਾਟੀ ਹੋਈ ਹੈ, ਤੇ ਪੱਟ ਪੁੱਟ ਕੇ ਇੱਦਾਂ ਹੀ ਛੱਡਤੀ ਸੀਗੀ, ਫਿਰ ਬਣਾਈ ਨਹੀਂ ਸੀ। ਤੇ ਹੁਣ ਅੱਧੇ ਪਾਸੋਂ ਉਹਨਾਂ ਨੇ ਸ਼ੁਰੂ ਕਰਤੀ ਹੈ ਬਣਾਉਣੀ ਸੜਕ, ਤੇ ਉੱਧਰੋਂ ਫਿਰ ਰਸਤਾ ਬੰਦ ਹੈ ਤੇ ਮੰਡੀ ਦੇ ਵਿੱਚੋਂ ਰਸਤਾ ਹੈਗਾ, ਉੱਧਰੋਂ ਗੱਡੀਆਂ ਕਾਰਾਂ ਸਾਰੀਆਂ ਲੰਘਦੀ ਪਈਆਂ ਨੇ।
ਤੇ ਬਹੁਤ ਜ਼ਿਆਦਾ ਰਸ਼ ਪੈ ਗਿਆ ਸੀ ਮੰਡੀ ਦੇ ਵਿੱਚ, ਕਾਰਾਂ ਹੀ ਕਾਰਾਂ ਵੱਡੀ ਵੱਡੀਆਂ, ਕਿਉਂਕਿ ਰਸਤਾ ਨਹੀਂ ਸੀ ਫਿਰ ਸਾਰੀ। ਆਹ ਦੇਖੋ ਜੀ, ਹੁਣ ਗੱਡੀਆਂ ਲੈਣ ਸਿਰ ਐ ਮੰਡੀ ਦੇ ਵਿੱਚ ਠੇਡੇ ਠੁੱਡੇ ਵੱਜਦੇ ਸੀਗੇ। ਮੈਂ ਤਾਂ ਫਿਰ ਛੇਤੀ ਛੇਤੀ ਸਬਜ਼ੀ ਬੜੀ ਇੱਕ ਦੋ ਲੈਣੀਆਂ ਸੀ, ਉਹ ਲੈ ਲਈਆਂ। ਗੱਡੀਆਂ ਗੁੱਡੀਆਂ ਨਾਲ ਨਾਲ ਵੱਜਦੀਆਂ ਪਈਆਂ ਸੀਗੀਆਂ। ਮੈਂ ਛੇਤੀ ਛੇਤੀ ਪਰੇ ਹੋ ਕੇ ਫਿਰ ਖੜ੍ਹ ਗਈ ਸੀ ਫੁੱਟਪਾਥ ਦੇ ਕੋਲ। ਇੱਧਰੋਂ ਮੰਡੀ ਦੇ ਵਿੱਚੋਂ ਨਾ ਰਸਤਾ ਹੈਗਾ, ਜਿੱਦਾਂ ਕਈ ਵਾਰੀ ਸੜਕ ਸੁੜਕ ਜਾਮ ਹੁੰਦੀ ਹੈ, ਫਿਰ ਇੱਧਰੋਂ ਵੀ ਰਸਤਾ ਹੈਗਾ ਜਾਣ ਆਉਣ ਵਾਸਤੇ। ਤੇ ਅੱਜ ਤਾਂ ਫਿਰ ਸੜਕ ਬਿਲਕੁਲ ਬੰਦ ਹੈ ਨਾ ਉੱਧਰੋਂ, ਤੇ ਸਾਰੇ ਹੀ ਮੰਡੀ ਕਰਕੇ ਵੀ ਟਰੈਫਿਕ ਕਾਫੀ ਹੈ। ਲੋ ਜੀ, ਆਪਾਂ ਸਬਜ਼ੀਆਂ ਲੈ ਕੇ ਆ ਗਏ ਸੀ ਘਰ। ਇਹ ਹੈਗਾ ਜੀ ਸਾਡੇ ਘਰ ਦਾ ਬਾਹਰ ਦਾ ਵਿਊ। ਹਨੇਰਾ, ਹਨੇਰੇ ਦੇ ਕਰਕੇ ਨਾ ਸਾਫ਼ ਨਹੀਂ ਦਿਖਦਾ ਪਿਆ। ਆ ਹੈਗਾ ਜੀ ਆਪਣਾ ਮੇਨ ਗੇਟ ਤੇ ਇਹ ਸਾਰਾ ਬਾਹਰ ਦਾ ਆਪਣਾ ਵਿਊ ਹੈ ਘਰ ਦਾ। ਲੋ ਜੀ, ਦਾਲ ਤਾਂ ਮੈਂ ਬਣਾ ਕੇ ਚਲੀ ਗਈ ਸੀ ਜਦੋਂ ਮੰਡੀ ਗਈ ਸੀਗੀ। ਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਲਾਵਾਂਗੇ ਦਾਲ ਨੂੰ ਤੜਕਾ। ਬਾਕੀ ਤਾਂ ਆਪਾਂ ਸਾਰਾ ਕੁਝ ਵਿੱਚੇ ਪਾਤਾ ਸੀਗਾ, ਪਿਆਜ਼ ਪਿਊਜ਼, ਟਮਾਟਰ ਵਗੈਰਾ, ਅਦਰਕ, ਲਸਣ। ਤੇ ਹੁਣ ਆਪਾਂ ਜੀ ਲਾਵਾਂਗੇ ਇਕੱਲੇ ਜੀਰੇ ਦਾ ਤੇ ਲਸਣ ਦਾ ਤੜਕਾ। ਹਰਾ ਲਸਣ ਆਪਾਂ ਵਿੱਚ ਪਾਤਾ ਸੀਗਾ ਤੇ ਮੈਂ ਹਿੰਗ ਵੀ ਵਿੱਚ ਪਾਤੀ ਸੀ, ਉਹ ਤੁਹਾਨੂੰ ਦਿਖਾਉਣਾ ਭੁੱਲ ਗਈ ਸੀਗੀ। ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਵੀ ਪਾਤੀ ਹੈ ਕਲਰ ਵਾਸਤੇ। ਤੜਕਾ ਵੀ ਹੁਣ ਆਪਾਂ ਜੀ ਦਾਲ ਦੇ ਵਿੱਚ ਪਾਤਾ। ਤੇ ਜੇ ਤੁਹਾਨੂੰ ਦਾਲ ਥੋੜ੍ਹੀ ਘੁੱਟਵੀਂ ਜਿਹੀ ਚੰਗੀ ਲੱਗਦੀ ਤੁਹਾਨੂੰ, ਤੁਸੀਂ ਥੋੜ੍ਹਾ ਜਿਹਾ ਘੋਟ ਵੀ ਸਕਦੇ ਹੋ ਘੋਟਣੇ ਨਾਲ। ਤੇ ਮੈਨੂੰ ਇੱਦਾਂ ਦੀ ਠੀਕ ਲੱਗਦੀ ਹੈ, ਮਤਲਬ ਕੱਚੀ ਨਹੀਂ ਹੈ, ਗਲ ਗਈ ਹੈ ਦਾਲ। ਤੇ ਹਾਲੇ ਥੋੜ੍ਹਾ ਜਿਹਾ ਮੈਨੂੰ ਇੱਕ ਦੋ ਉਬਾਲੇ ਹੋਰ ਦਵਾਵਾਂਗੀ ਨਾ ਤੜਕਾ ਲਾਉਣ ਤੋਂ ਬਾਅਦ, ਫਿਰ ਥੋੜ੍ਹੀ ਹੋਰ ਮਿਕਸ ਜਿਹੀ ਹੋ ਜਾਊਗੀ। ਲੋ ਜੀ, ਆਪਣੀ ਦਾਲ ਪਾਲਕ ਬਣ ਕੇ ਤਿਆਰ ਹੈ। ਤੇ ਨਾਲ ਆਪਾਂ ਬਣਾਏ ਨੇ ਜੀ ਚੌਲ। ਚੌਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਇਹਦੇ ਨਾਲ। ਤੇ ਮੈਂ ਪਹਿਲਾਂ ਇੱਕ ਵਾਰੀ ਨਾ ਖਾ ਚੁੱਕੀ ਸੀਗੀ, ਦੁਬਾਰਾ ਫਿਰ ਮੈਨੂੰ ਚੇਤਾ ਆਇਆ, ਮੈਂ ਕਿਹਾ ਪਲੇਟਿੰਗ ਤਾਂ ਆਪਾਂ ਦਿਖਾਈ ਨਹੀਂ ਹੈ, ਤੇ ਹੁਣ ਫਿਰ ਤੁਹਾਨੂੰ ਪਲੇਟਿੰਗ ਕਰਕੇ ਦਿਖਾ ਰਹੀ ਹਾਂ। ਤੇ ਨਾਲ ਆਪਾਂ ਕੱਟੇ ਆ ਪਿਆਜ਼ ਤੇ ਗਰਮਾ ਗਰਮ ਦਾਲ ਪਾਲਕ, ਗਰਮਾ ਗਰਮ ਚੌਲ ਸੀਗੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਪਏ ਸੀਗੇ। ਅੱਜ ਦਾ ਰਾਤ ਦਾ ਡਿਨਰ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਥੀ ਵੀ ਸੀਗਾ।
ਪਾਲਕ ਵੀ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ ਤੇ ਛੋਲਿਆਂ ਦੀ ਦਾਲ ਵੀ ਫਾਇਦਾ ਕਰਦੀ ਹੈ ਬਹੁਤ। ਲਓ ਜੀ, ਆਪਣੀ ਪਲੇਟ ਤਿਆਰ ਹੈ ਡਿਨਰ ਦੀ। ਤੇ ਆ ਜਾਓ ਫਰੈਂਡ, ਤੁਸੀਂ ਵੀ ਕਰ ਲਓ ਡਿਨਰ ਸਾਡੇ ਨਾਲ। ਤੇ ਜੇ ਫਰੈਂਡ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ, ਮੇਰੀਆਂ ਵੀਡੀਓ ਜਾਂ ਮੇਰੇ ਬਲੌਗਸ, ਤੇ ਪਲੀਜ਼ ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਮੈਨੂੰ ਜ਼ਰੂਰ ਦੱਸਿਆ ਕਰੋ।